ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੰਮ੍ਰਿਤਸਰ ਦਾ ਪਿੰਡ ਜਗਦੇਵ ਕਲਾਂ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਜਿਸ ਨੌਜਵਾਨ ਵੱਲੋਂ ਇੱਕ ਵਾਤਾਵਰਨ ਨੂੰ ਜਿਹੜਾ ਕਿ ਇੱਕ ਪ੍ਰਭਾਵਿਤ ਹੋ ਕੇ ਇੱਕ ਜੰਗਲ ਦੀ ਤਰ੍ਹਾਂ ਜਿਹੜਾ ਕਿ ਇੱਥੇ 9000 ਜਿਹੜੇ ਕਿ ਫਲ ਬੂਟੇ ਲਗਾਏ ਗਏ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ ਵੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਪਿੰਡ ਆਉਣ ਦਾ ਜੀ।
ਤੇ ਮੈਨੂੰ ਇਸ ਤੋਂ ਵੀ ਆਪਣਾ ਨਾਮ ਦੱਸ ਕੇ ਤੇ ਕਿੰਨੇ ਤਰ੍ਹਾਂ ਦੇ ਇੱਥੇ ਜਿਹੜੇ ਫਲ ਜਿਹੜੇ ਨੇ ਬੂਟੇ ਲਗਾਏ ਗਏ ਨੇ, ਉਹ ਛਾਂ ਵਾਲੇ ਬੂਟੇ ਨੇ ਜਾਂ ਫਲਦਾਰ ਬੂਟੇ ਲਗਾਏ ਗਏ ਨੇ, ਤੇ ਕਿੰਨੇ ਤਰ੍ਹਾਂ ਦੇ, ਤੇ ਮਨ 'ਚ ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਇਸ ਤਰ੍ਹਾਂ ਪੌਦੇ ਲਗਾਏ ਜਾਣ?
ਮਨ 'ਚ ਜੈਨ ਜੀ, ਸੇਵਾ ਕੋਈ ਵੀ ਆ, ਕੋਈ ਗੁਰਦੁਆਰਾ ਸਾਹਿਬ ਕਰਦਾ ਜਾਏ, ਕੋਈ ਮੰਦਰੇ ਕਰਦਾ, ਮੇਰੀ ਸੇਵਾ ਇੱਥੇ ਲਿਖੀ ਜੀ, ਮੈਂ ਇੱਥੇ ਕਰਦਾ, ਆਪਣੀ ਕੁਦਰਤ ਨੂੰ ਪਿਆਰ ਕਰੀਦਾ, ਰੁੱਖ ਲਾਈਦੇ ਬਸ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਸਮਾਂ ਕਿਸ ਤਰ੍ਹਾਂ ਦੇ ਲੈਂਦੇ ਹੋ, ਕਿੰਨਾ ਕੁ ਟਾਈਮ ਦੇ ਲੈਂਦੇ ਹੋ, ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਇੰਨੇ ਜਿਹੜੇ ਬੂਟੇ ਲਗਾਏ ਗਏ ਨੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇਖਭਾਲ ਕਰਦੇ ਹੋ ਸਾਰੀ?
ਵੀਰ ਜੀ ਦੇਖਭਾਲ, ਮੇਰੇ ਨਾਲ ਮੁੰਡਾ ਇੱਕ ਗੁਰਪ੍ਰੀਤ, ਉਹ ਨਾਲ ਹੀ ਚਲੋ ਰਹਿੰਦਾ ਵਾ ਮੇਰੇ ਕੋਲ, 2 ਸਾਲ ਹੋ ਗਏ ਆ। ਆਪਣੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਖੁਸ਼ ਹੋ ਕੇ ਮਨਰੇਗਾ ਦਾ ਕੰਮ ਬਾਅਦ 'ਚ ਮੈਨੂੰ ਦਿੱਤਾ ਵਾ, ਅਤੇ ਕੁਛ ਮਨਰੇਗਾ ਦੇ ਸਹਿਯੋਗ ਨਾਲ 2 ਸਾਲ ਹੋ ਗਏ। ਪਹਿਲੋਂ ਤਾਂ ਮੈਂ ਇਕੱਲਾ ਹੀ ਕਰਦਾ ਸੀ, ਐਵੇਂ ਤੁਹਾਨੂੰ ਕਹਾਂ ਸਾਰਾ ਪਾਣੀ ਧਾਣੀ ਦਾ ਸਿਸਟਮ 8 ਘੰਟੇ ਰਹਿੰਦਾ ਸੀ ਮੈਂ ਇਹਨਾਂ ਦੇ ਵਿੱਚ। ਇੱਕ ਬੂਟੇ ਨੂੰ ਮਤਲਬ ਲਾ ਕੇ ਆਈਦਾ ਸੀ ਅਤੇ 4 ਦਿਨ ਬਾਅਦ ਵਾਰੀ ਆਉਂਦੀ ਸੀ ਉਹਦੀ। ਇੱਦਾਂ ਸਰਕਲ ਮਤਲਬ ਸਾਰਾ ਚੱਲੀ ਗਿਆ। ਬਾਅਦ 'ਚ ਫਿਰ ਉਹਨਾਂ ਮਨਰੇਗਾ ਦਾ ਮੈਨੂੰ ਤੁਹਾਨੂੰ ਦੱਸਿਆ ਕੰਮ ਦਿੱਤਾ ਕੁਲਦੀਪ ਸਿੰਘ ਧਾਰੀਵਾਲ ਨੇ, ਕੁਝ ਆਪਣੇ ਸਰਪੰਚ ਸਾਹਿਬ ਬਲਵਿੰਦਰ ਸਿੰਘ ਸਰਪੰਚ, ਉਹਨਾਂ ਦੇ ਸਹਿਯੋਗ ਦੇ ਨਾਲ।
ਠੀਕ ਹੈ।
ਸਰ ਹਾਂਜੀ।
ਤੇ ਮੈਨੂੰ ਇਸ ਤੋਂ ਵੀ ਕਿੰਨੇ ਤਰ੍ਹਾਂ ਦੇ ਜਿਹੜੇ ਇੱਥੇ ਬੂਟੇ ਲਗਾਏ ਗਏ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਪ੍ਰਕਾਰ ਦੇ ਬੂਟੇ ਨੇ?
ਇਹ ਵੀ ਜੀ 36 ਪ੍ਰਜਾਤੀਆਂ ਨੇ ਆਪਣੇ ਕੋਲ, ਜਿੰਨੇ ਵੀ ਰੁੱਖ ਨੇ ਸਾਰੇ ਪੰਜਾਬ ਦੇ ਹੀ ਨੇ। ਜਿੱਦਾਂ ਹੁਣ ਗਾੜੀ ਬੱਚਿਆਂ ਨੂੰ ਪਤਾ ਨਹੀਂ, ਜਿੱਦਾਂ ਪਿੱਪਲ ਆ, ਉਹਦਾ ਵੀ ਨਹੀਂ ਬੱਚਿਆਂ ਨੂੰ ਖਤਮ ਹੁੰਦਾ ਜਾਂਦਾ ਕੰਮ, ਉਹ ਕਾਫੀ ਵੱਡਾ ਹੁੰਦਾ ਤੁਹਾਨੂੰ ਪਤਾ, ਉਹ ਖੁੱਲ੍ਹੀ ਜਗ੍ਹਾ 'ਤੇ ਚੱਲਦਾ। ਆਪਣੇ ਕੋਲ ਪਿੱਪਲ ਵੀ ਨੇ, ਬੋਹੜ ਵੀ ਕਾਫੀ ਜਗ੍ਹਾ ਮਲਦਾ, ਬੋਹੜ ਨੇ, ਜਿੱਦਾਂ ਫਾਲਸਾ ਫਲਦਾਰ ਰੁੱਖ, ਅਮਰੂਦ ਹੋਇਆ, ਜਾਮਣ ਹੋਇਆ, ਜਿੱਦਾਂ ਵੀ ਪੰਜਾਬ ਦੇ ਰਵਾਇਤੀ ਰੁੱਖ ਨੇ।
ਠੀਕ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਇਸ ਸੰਬੰਧ ਵਿੱਚ ਕੋਈ ਪਿੰਡ ਵਾਲਿਆਂ ਦਾ ਸਹਿਯੋਗ ਕਿੰਨਾ ਕੁ ਆ, ਤੇ ਮੈਨੂੰ ਇਹ ਦੱਸੋ ਵੀ ਦਿਨ ਦੀ ਸ਼ੁਰੂਆਤ ਵੀ ਜਿਹੜੀ ਹੈ ਉਹ ਕਿਸ ਤਰ੍ਹਾਂ ਕਰਦੇ ਹੋ, ਕਿੰਨਾ ਸਮਾਂ ਇੱਥੇ ਸਵੇਰ ਲਾਉਂਦੇ ਹੋ? ਤੇ ਮਿਹਨਤ ਦੇ ਨਾਲ ਅਸੀਂ ਦੇਖਿਆ ਜਦੋਂ ਅਸੀਂ ਆਏ ਸੀ, ਤੁਸੀਂ ਇੱਥੇ ਆ ਕੇ ਪਰਮਾਤਮਾ ਦਾ ਨਾਮ ਜਪ ਰਹੇ ਸੀ, ਰੱਬ ਰੱਬ ਕਰ ਰਹੇ ਸੀ। ਇਹ ਇੱਥੇ ਮਨ 'ਚ ਆ ਕੇ ਕਿੰਨਾ ਕੁ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਇੱਥੇ ਆ ਕੇ ਰੱਬ ਦਾ ਨਾਮ ਲੈਂਦੇ ਹੋ?
ਵੀਰ ਜੀ ਸ਼ਾਂਤੀ, ਤੁਸੀਂ ਕੁਦਰਤ 'ਚ ਜਾਓਗੇ ਨਾ, ਅਸਲੀ ਸਵਰਗ ਤੁਹਾਨੂੰ ਇੱਥੇ ਮਿਲੇਗਾ। ਮਤਲਬ ਮੈਂ ਨਹੀਂ ਇੱਥੇ ਆਉਂਦਾ, ਮੈਨੂੰ ਖਿੱਚ ਕੇ ਲਿਆਉਂਦੇ ਆ, ਇੰਨਾ ਇਹਨਾਂ ਨਾਲ ਲਗਾਓ ਆ। ਮਤਲਬ ਇੱਥੇ ਸਿਮਰਨ ਕਰੀਦਾ ਬਹਿ ਕੇ ਰਮਾਨ ਨਾਲ, ਰੱਬ ਰੱਬ ਕਰੀਦਾ। ਆਪਣਾ ਪਰਿਵਾਰ ਵੀ ਮੇਰਾ ਸਾਰਾ ਨਾਲ ਹੀ ਹੈ। ਮੇਰਾ ਬੇਟਾ ਵਾ 12 ਸਾਲ ਦਾ, ਉਹ ਵੀ ਨਾਲ ਪਾਣੀ ਪਵਾਉਂਦਾ ਵਾ। ਮੇਰੀ ਵਾਈਫ ਆ, ਉਹ ਨਾਲ ਹੀ ਸਾਰੇ, ਮਤਲਬ ਬੇਟੀ ਮੇਰੀ 8 ਸਾਲ ਦੀ, ਇੱਥੇ ਰਹਿੰਦੇ ਨਾਲ ਹੀ ਸਾਰੇ। ਸਾਰੀ ਦਿਹਾੜੀ ਇੱਥੇ ਸਮਰਪਿਤ ਹੀ ਆ ਆਪਾਂ ਰੁੱਖਾਂ ਦੇ ਨਾਲ।
ਤੇ ਮੈਨੂੰ ਇਸ ਗੁਰਦੇਵ ਸਿੰਘ ਸੋਨੂ ਜੀ, ਸਾਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਇੱਕ ਭਿਆਨਕ ਬਿਮਾਰੀ ਸੀ, ਕੈਂਸਰ ਨਾਂ ਦੇ ਪੀੜਤ ਸੀ ਤੁਸੀਂ। ਕਾਹਦੀ ਕੈਂਸਰ ਸੀ ਤੇ ਕਿੰਨੀ ਵੀ ਸਟੇਜ ਸੀ ਤੁਹਾਡੀ? ਤੇ ਇਸ ਤੋਂ ਵੀ ਡਾਕਟਰੀ ਇਲਾਜ ਕਰਾਇਆ, ਕਿੰਨਾ ਚਿਰ ਕਰਾਇਆ, ਫਿਰ ਡਾਕਟਰਾਂ ਵੱਲੋਂ ਇਲਾਜ ਕਰਨ ਤੋਂ ਬਾਅਦ ਇੱਥੇ ਆ ਕੇ ਕੁਦਰਤ ਦੇ ਵਾਤਾਵਰਨ ਵਿੱਚ ਕਿਸ ਤਰ੍ਹਾਂ ਤੁਹਾਡੀ ਜਿਹੜੀ ਕੈਂਸਰ ਜਿਹੜੀ ਉਹ ਠੀਕ ਹੋਈ?
ਵੀਰ ਜੀ ਡਾਕਟਰੀ ਇਲਾਜ, ਮੇਰਾ ਇਲਾਜ ਮੈਂ ਅੱਗੇ ਦੱਸਿਆ ਕਿ ਮਤਲਬ ਵੱਲੇ ਤੋਂ ਚੱਲਿਆ ਸੀ, ਗੁਰੂ ਰਾਮਦਾਸ ਹੋਸਪਿਟਲ ਤੋਂ। ਡਾਕਟਰ ਮੀਨਾ ਸੂਦਨ ਨੇ, ਬਹੁਤ ਹੀ ਉਹ ਵੀ ਵਾਤਾਵਰਨ ਨੂੰ ਪਿਆਰ ਕਰਦੇ ਨੇ। ਉਹਨਾਂ ਮੈਨੂੰ ਇਹ ਕਿਹਾ ਕਿ ਜਿਹੜੀ ਤੂੰ ਸੇਵਾ ਕਰਦਾ ਨਾ ਬੇਟਾ, ਇਹ ਤੇਰੀ ਪੀੜ੍ਹੀਆਂ ਦੀ ਸੇਵਾ, ਤੈਨੂੰ ਕੁਛ ਨਹੀਂ ਹੋਣਾ।
ਆਪਣਾ ਜਾ ਕੇ ਜਿੱਦਾਂ ਤੇਰੀ ਲਾਈਫ ਆ, ਜੀ ਜਾ, ਚੁੱਪ ਕਰਕੇ ਸਿਮਰਨ ਕਰ ਆਪਣਾ। ਚਲੋ ਤੁਹਾਨੂੰ ਪਤਾ ਕਿਰਨਾਂ ਲੱਗਦੀਆਂ, ਉਹਨਾਂ ਨਾਲ ਤੰਗੀ ਤੇ ਸਰੀਰ ਨੂੰ ਬਹੁਤ ਆਉਂਦੀ। ਮੈਨੂੰ ਵੀ ਤੰਗੀ ਬਹੁਤ ਆਈ, ਇੱਥੇ ਆ ਕੇ ਸਿਮਰਨ ਕਰੀਦਾ ਘਰ ਦੇ।
ਹੈ ਕਿੱਥੇ ਸੀ?
ਮੇਰੇ ਗਲੇ ਦੇ ਕੈਂਸਰ ਸੀ ਤੀਜੀ ਸਟੇਜ ਦਾ। ਮਤਲਬ ਪਾਣੀ ਦਾ ਘੁੱਟ ਵੀ ਜਿਹੜਾ 3 ਮਹੀਨੇ ਤੱਕ ਮੈਂ ਦੋ ਦੋ ਘੁੱਟ ਪਾਣੀ ਪੀਂਦਾ ਰਿਹਾ। ਪਾਣੀ ਦੇ ਸਿਰ 'ਤੇ ਰਿਹਾ, ਕੁਝ ਇਹਨਾਂ ਦੇ ਸਿਰ 'ਤੇ। ਇਹਨਾਂ ਦੇ ਅਗਾੜੀ ਵੀ ਇਹੀ ਅਰਦਾਸ ਕਰੀਦੀ ਸੀ ਆ ਕੇ ਵੀ ਜੇ ਤੇ ਤੁਸੀਂ ਰੱਖਣਾ, ਤੁਹਾਡੀ ਸੇਵਾ ਕੀਤੀ ਆ, ਅਗਾੜੀ ਗਾਂਹ ਸੇਵਾ ਕਰਾਉਣੀ ਤੁਸੀਂ, ਮੇਰੇ ਭਾਗਾਂ 'ਚ ਆ ਲਿਖੀ ਤੁਸੀਂ ਤੇ ਫਿਰ ਸਾਹ ਦੇ ਦਿਓ ਅਗਾੜੀ, ਨਹੀਂ ਤੇ ਫਿਰ ਅੱਗੇ ਤੇ ਉੱਤੇ ਤੇ ਹੈਗੀ ਆ ਰੱਬ ਕੋਲੋਂ।
ਤੇ ਗੁਰਦੇਵ ਜੀ, ਕਿਸ ਤਰ੍ਹਾਂ ਦੇਖਦੇ ਹੋ, ਨਵਾਂ ਜੀਵਨ ਦਿੱਤਾ ਗਿਆ ਤੁਹਾਨੂੰ, ਨਵੀਂ ਜ਼ਿੰਦਗੀ ਦਿੱਤੀ ਗਈ ਹੈ ਇਹਨਾਂ ਬੂਟਿਆਂ ਵੱਲੋਂ, ਜਿਹੜੀ ਕਿ ਇੱਕ ਵਾਤਾਵਰਨ ਜਿਹੜਾ ਤੁਹਾਡੇ ਵੱਲੋਂ ਸ਼ੁੱਧ ਵਾਤਾਵਰਨ ਜਿਹੜਾ ਤਿਆਰ ਕੀਤਾ ਗਿਆ, ਉਹ ਕਿਸ ਤਰ੍ਹਾਂ ਦੇਖਦੇ ਹੋ? ਦਵਾਈਆਂ ਛੁੱਟ ਗਈਆਂ, ਡਾਕਟਰੀ ਇਲਾਜ ਛੁੱਟ ਗਿਆ, ਬਸ ਇੱਥੇ ਆ ਕੇ ਪ੍ਰਮਾਤਮਾ ਦਾ ਨਾਂ ਜਪਦੇ ਹੋ, ਹਵਾ ਚੰਗੀ ਲੈਂਦੇ ਹੋ, ਜਿਹੜਾ ਕਿ ਵਾਤਾਵਰਨ ਜਿਹੜਾ ਤੁਹਾਡਾ ਬਹੁਤ ਵਧੀਆ ਮਾਹੌਲ ਬਣ ਗਿਆ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਹਾਡਾ?
ਮੈਂ ਜੀ ਇਹੋ ਕਹਿਣਾ ਚਾਹੁੰਦਾ, ਹਰ ਇੱਕ ਪਿੰਡ 'ਚ ਪੰਚਾਇਤੀ ਜ਼ਮੀਨਾਂ ਤੁਹਾਨੂੰ ਪਤਾ ਹੈਗੀਆਂ, ਹਰ ਇੱਕ ਪਿੰਡ ਨੂੰ, ਮੈਨੂੰ 12,000 ਪਿੰਡ ਆ। ਜੇ ਆਪਾਂ ਹਰ ਇੱਕ ਪਿੰਡ ਦੇ ਵਿੱਚ ਅੱਧਾ ਅੱਧਾ ਕਿੱਲਾ ਜੰਗਲ ਲਾਈਏ, ਜਿੱਦਾਂ ਮੈਂ ਲਾਇਆ, ਰੁੱਖ ਲਾਏ ਆ ਸਾਰੇ, ਤੇ ਧਰਤੀ ਇੱਕ ਤੇ ਧਰਤੀ ਦੇ ਮਤਲਬ ਫੇਫੜੇ ਅਸਲੀ ਰੁੱਖ ਆ, ਸਾਹ ਲੈਂਦੀ ਧਰਤੀ ਵੀ ਇਹਨਾਂ ਦੇ ਰਾਹੀਂ ਰਹਿੰਦੀ ਹੈ। ਵੇਖਿਆ ਐਮਾਜ਼ੋਨ 'ਚ ਆਪਾਂ ਕਹਿ ਦਿੰਦੇ ਵੀ ਧਰਤੀ ਦੇ ਫੇਫੜੇ ਨੇ। ਮੇਰੀ ਵੀ ਕੋਸ਼ਿਸ਼ ਇਹ ਆ ਕਿ ਜਗਦੇਵ ਕਲਾਂ ਦੇ ਵਿੱਚ ਮੈਂ ਧਰਤੀ ਦੇ ਫੇਫੜੇ ਬਣਾਉਣੇ ਆ। 9000 ਮੇਰਾ ਹੋ ਗਿਆ, ਐਰਕੀ ਸੀਜ਼ਨ ਦੇ ਵਿੱਚ ਮੈਂ 15,000 ਤੋਂ ਟੱਪੂੰਗਾ। ਮੇਰੀ ਕੋਸ਼ਿਸ਼ ਇਹ ਆ ਕਿ 2 ਲੱਖ ਦੇ ਕਰੀਬ ਰੁੱਖ ਲਾਉਣਾ ਮੈਂ ਆਪਣੇ ਪਿੰਡ ਦੇ ਵਿੱਚ ਹੀ।
ਪਿੰਡ ਦੇ ਵਿੱਚ।
ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਗੁਰਦੇਵ ਸਿੰਘ ਦਾ ਨਾਂ ਅੱਜ ਜਿਹੜਾ ਪਿੰਡ ਜਿਹੜਾ ਜਗਦੇਵ ਕਲਾਂ ਕਾਫੀ ਮਸ਼ਹੂਰ ਹੋ ਗਿਆ ਕਿ ਬਈ ਅਸੀਂ ਵੀ ਜਦੋਂ ਤੁਹਾਡੇ ਪਿੰਡ ਵਿੱਚ ਆ ਕੇ ਤੁਹਾਡਾ ਰਾਹ ਪੁੱਛਣ ਜਾਂ ਪਿੰਡ ਬਾਰੇ ਪੁੱਛਿਆ ਗਿਆ ਵੀ ਅਸੀਂ ਗੁਰਦੇਵ ਸਿੰਘ ਸੋਨੂਵਾਲ ਜਿਹੜਾ, ਜਿਹਨੇ ਇੱਕ ਵਾਤਾਵਰਨ ਪ੍ਰੇਮੀ ਹੈ, ਜਿਹਨੇ ਇੱਕ ਪੌਦੇ ਜਿਹੜੇ ਨੇ 9000 ਤੋਂ ਵੱਧ ਲਗਾਏ ਨੇ, ਉਹਨਾਂ ਬਿਲਕੁਲ ਦੱਸਿਆ ਵੀ ਸਾਡੇ ਪਿੰਡ ਦਾ ਨੌਜਵਾਨ ਆ, ਬੜਾ ਅਸੀਂ ਵਧੀਆ ਲੱਗਦਾ ਵੀ ਜਦੋਂ ਸੋਨੂ ਜਿਹੜਾ ਨਾਂ ਲੈਂਦੇ ਨੇ ਲੋਕ, ਤੇ ਕਹਿੰਦੇ ਵੀ ਬਾਹਰੋਂ ਲੋਕੀ ਆ ਕੇ ਬੜਾ ਇੱਥੇ ਵੇਖਦੇ ਨੇ ਆ ਕੇ ਇਸ ਜੰਗਲ ਨੂੰ ਜਿਹੜਾ ਤੁਸੀਂ ਵਾਤਾਵਰਨ ਲਗਾਇਆ ਵਾ। ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਤਾਰੀਫਾਂ ਕਰਦੇ ਨੇ ਵੀ ਸੋਨੂ ਨੇ ਬਹੁਤ ਵਧੀਆ ਮਾਹੌਲ ਬਣਾਇਆ ਅਤੇ ਪਿੰਡ ਦਾ ਜਿੱਥੇ ਨਾਂ ਬਣਾਇਆ, ਉੱਥੇ ਆਪਣਾ ਵੀ ਜਿਹੜਾ ਨਾਮ ਬਣ ਗਿਆ।
ਵੀਰ ਜੀ, ਨਾਂ ਤੇ ਬੰਦੇ ਦਾ ਕੁਛ ਨਹੀਂ ਹੁੰਦਾ, ਨਾਂ ਸਾਰਾ ਮੇਰਾ ਇਹਨਾਂ ਦੇ ਨਾਲ ਹੀ ਹੈ, ਕੁਦਰਤ ਦੇ ਨਾਲ ਹੀ ਹੈ। ਕੁਦਰਤ ਨੂੰ ਪਿਆਰ ਕਰੋ ਤਾਂ ਤੁਹਾਨੂੰ ਡਬਲ ਕਰਕੇ ਦਿੰਦੀ। ਐਗਜ਼ਾਮਪਲ ਸੈੱਟ ਕੀਤੀ ਕੁਦਰਤ ਨੇ ਮੇਰੇ ਉੱਤੇ। ਮੈਂ ਇਹਨਾਂ ਨੂੰ ਪਿਆਰ ਕੀਤਾ ਸੀ, ਇਹਨਾਂ ਮੈਨੂੰ ਸਾਹ ਦਿੱਤੇ ਉਹਦੇ ਬਦਲੇ। ਮੇਰੇ ਸਾਹ ਖਤਮ ਸੀ, ਮਤਲਬ ਬੈੱਡ 'ਤੇ ਮੈਂ ਇਹੀ ਅਰਦਾਸ ਕੀਤੀ ਇਹਨਾਂ ਦੇ ਅਗਾੜੀ, ਵਾਲ ਉੱਡ ਜਾਂਦੇ ਤੁਹਾਨੂੰ ਪਤਾ ਇਹਦੇ ਟ੍ਰੀਟਮੈਂਟ ਦੇ ਨਾਲ, ਕਿਰਨਾਂ ਦੇ ਨਾਲ, ਕੀਮੋ ਦੇ ਨਾਲ। ਇਹੀ ਅਰਦਾਸ ਕੀਤੀ, ਵਾਲ ਤੇ ਮੇਰੇ ਸਿਰ ਤੋਂ, ਮੈਂ ਸਰਦਾਰ ਹੀ ਹਾਂ। ਤੇ ਇਹੀ ਅਰਦਾਸ ਕੀਤੀ ਇਹਨਾਂ ਦੇ ਵਿੱਚ ਕਿ ਮੇਰੇ ਵਾਲ ਵੂਲ ਨਹੀਂ ਉੱਡਣੇ ਚਾਹੀਦੇ, ਮੈਨੂੰ ਬਦਸੂਰਤ ਨਾ ਬਣਾਇਓ ਬਸ। ਬੂਟਿਆਂ ਨੂੰ ਇਹੀ ਕਹਿੰਦਾ ਰਿਹਾ। ਤੇ 45 ਦਿਨ ਮੈਨੂੰ ਕਿਰਨਾਂ ਲੱਗੀਆਂ ਜੇ, ਮਤਲਬ 36 ਕਿਰਨਾਂ ਮੈਨੂੰ ਲੱਗੀਆਂ, ਇੱਕ ਮੇਰਾ ਵਾਲ ਨਹੀਂ ਝੜਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ।
ਤੇ ਮੈਨੂੰ ਦੱਸੋ ਵੀ ਕਿਸ ਤਰ੍ਹਾਂ ਬਾਲ ਬੱਚਿਆਂ ਵਾਂਗੂ ਪਾਲਣ ਪੋਸ਼ਣ ਕਰਦੇ ਹੋ, ਕਿਸ ਤਰ੍ਹਾਂ ਜਿਹੜਾ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਹੋ? ਜਿਵੇਂ ਬੱਚੇ ਜੰਮਦੇ ਨੇ, ਜਿਵੇਂ ਕਹਿ ਲਓ ਬੱਚੇ ਸ਼ੁਰੂਆਤ ਹੁੰਦੀ ਆ, ਬੱਚਿਆਂ ਨੂੰ ਤੁਰਨਾ ਫਿਰ ਸਿਖਾਉਂਦੇ ਹੋ, ਬੱਚਿਆਂ ਨੂੰ ਪਾਲਣ ਪੋਸ਼ਣ ਕਰਕੇ ਇਹਨਾਂ ਨੂੰ ਵੱਡਿਆਂ ਕਰਦੇ ਹੋ, ਕਿਸ ਤਰ੍ਹਾਂ ਇਸ ਤਰ੍ਹਾਂ ਦੇਖਭਾਲ ਕਰਦੇ ਹੋ? ਥੋੜ੍ਹਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਦੇਖਭਾਲ ਕਰਦੇ ਹੋ?
ਵੀਰ ਜੀ, ਦੇਖਭਾਲ ਜਦੋਂ ਤੁਸੀਂ ਇਹਨਾਂ ਨੂੰ ਪਾਣੀ ਪਾਉਂਦੇ ਨਾ ਡੇਲੀ, 10-15 ਦਿਨ ਦੇ ਵਿੱਚ ਇਹ ਨਵੇਂ ਪੱਤੇ ਕੱਢਦੇ ਆਪਣੇ। ਜਦੋਂ ਨਵਾਂ ਪੱਤਾ ਚੜ੍ਹਦਾ ਨਾ, ਓਨਾ ਚਾਅ ਬੰਦੇ ਨੂੰ ਆਪਣੇ ਵਿਆਹ ਦਾ ਨਹੀਂ ਚੜ੍ਹਦਾ ਜਿੰਨਾ ਮੈਨੂੰ ਇਹਨਾਂ ਵੱਲ ਵੇਖ ਕੇ ਚੜ੍ਹਦਾ ਵੀ ਇਹ ਹੁਣ ਬਸ ਆਪਣੀ ਤਦਾਰ 'ਤੇ ਆ ਗਏ ਆ। ਨਵੇਂ ਪੱਤੇ ਜਦੋਂ ਨਿਕਲਣ ਲੱਗ ਪਏ, ਸਮਝ ਲਓ ਕਿ ਬੂਟਾ ਚੱਲ ਗਿਆ, ਮਤਲਬ ਮਰੂਗਾ ਨਹੀਂ ਬੂਟਾ ਤੁਹਾਡਾ।
ਤੇ ਮੈਨੂੰ ਇਸ ਤੋਂ ਵੀ ਸੋਨੂੰ ਜੀ, ਇੱਥੇ ਇਹਦੇ ਵਾਸਤੇ ਕੋਈ ਸਪੈਸ਼ਲ ਖਾਦ, ਕੋਈ ਇਹਦੇ ਵਾਸਤੇ ਕੋਈ ਸਪਰੇਅ ਵਗੈਰਾ ਕਰਦੇ ਹੋ? ਕਿਸ ਤਰ੍ਹਾਂ ਅਸੀਂ ਦੇਖਿਆ ਵੀ ਕਈ ਹੁੰਦੀ ਆ ਵਾ, ਕਈ ਸੁੰਡੀਆਂ ਲੱਗ ਜਾਂਦੀਆਂ ਨੇ ਜਾਂ ਕਿਸ ਤਰ੍ਹਾਂ ਦੇ ਕੀੜੇ ਪੈ ਜਾਂਦੇ ਨੇ, ਇਹਨਾਂ ਵਾਸਤੇ ਕੋਈ ਖਾਦ ਵਗੈਰਾ ਕੋਈ ਜਾਂ ਸਪਰੇਅ ਵਗੈਰਾ ਕਰਦੇ ਕੋਈ?
ਵੀਰ ਜੀ, ਕੋਈ ਸਪਰੇਅ ਨਹੀਂ ਕਰਦਾ ਮੈਂ, ਕੋਈ ਖਾਦ ਨਹੀਂ। ਇਹਨਾਂ ਦਾ ਜੀਵਨ ਅਸਲ ਪਾਣੀ ਆ, ਰੁੱਖਾਂ ਦਾ ਜੀਵਨ ਪਾਣੀ ਆ। ਪਾਣੀ ਦਿਓ ਦੋ ਟਾਈਮ। ਹੁਣ ਮੰਨ ਲਓ ਕੀੜਾ ਲੱਗ ਗਿਆ, ਆਪਾਂ ਕੀੜੇ ਨੂੰ ਮਾਰਦੇ, ਪੱਤੇ ਸੜਨਗੇ, ਉਹਦੇ ਨਾਲ ਕਈ ਸਿਸਟਮ, ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ। ਕੀੜਾ ਲੱਗਦਾ, ਕੀੜੇ ਨੂੰ ਚਿੜੀਆਂ ਮਕੌੜੇ ਖਾਂਦੇ ਆ, ਚਿੜੀਆਂ ਖਾਂਦੀਆਂ, ਚਿੜੀਆਂ ਉੱਤੇ ਉੱਡਦੀਆਂ, ਉਹ ਬਾਜ ਖਾਂਦਾ। ਇੱਦਾਂ ਸਾਰਾ ਕੁਦਰਤ ਦਾ ਸਿਸਟਮ ਹੈ ਵੀ ਚੱਲੀ ਜਾਂਦਾ ਸਰਕਲ ਜੋ ਵੀ ਚੱਲਦਾ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਇੱਥੇ ਆ ਕੇ ਬੈਠਦੇ ਹੋ, ਸ਼ਾਮ ਦਾ ਰਹਿਰਾਸ ਦਾ ਵੇਲਾ, ਹੁਣ ਵੀ ਰਹਿਰਾਸ ਦਾ ਵੇਲਾ ਵਾ, ਤੇ ਇੱਥੇ ਆ ਕੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਜਦੋਂ ਇੱਥੇ ਆ ਕੇ ਬੈਠਦੇ ਹੋ, ਪਰਮਾਤਮਾ ਦਾ ਨਾਮ ਜਪਦੇ ਹੋ, ਤੇ ਕਿੰਨੀਆਂ ਕੁ ਜਿਹੜੀਆਂ ਮਨ ਨੂੰ ਸ਼ਾਂਤੀ ਮਿਲਦੀ, ਜਿਵੇਂ ਪਹਿਲਾਂ ਗੱਲ ਕੀਤੀ ਆ, ਤੇ ਮਨ ਨੂੰ ਫਿਰ ਕਿੰਨਾ ਕੁ ਚੰਗਾ ਲੱਗਦਾ? ਤੁਸੀਂ ਇਕੱਲੇ ਆਉਂਦੇ ਕਿ ਜਾਂ ਹੋਰ ਵੀ ਪਿੰਡ ਦੇ ਲੋਕ ਇੱਥੇ ਆ ਕੇ ਬੈਠਦੇ ਨੇ, ਇੱਥੇ ਆ ਕੇ ਸੈਰ ਵੀ ਕਰਦੇ ਨੇ, ਕਿਸ ਤਰ੍ਹਾਂ ਦੇ ਜੀ?
ਵੀਰ ਜੀ, ਮੇਰੇ ਨਾਲ ਸਟੇਡੀਅਮ ਆ, ਮਤਲਬ ਇਹਦੇ ਨਾਲ ਹੀ ਜੰਗਲ ਦੇ ਸਟੇਡੀਅਮ ਆ, ਗਰਾਊਂਡ ਦੇ ਵਿੱਚ ਮਤਲਬ ਕਾਫੀ ਸੰਗਤ ਆਉਂਦੀ ਆ, ਸੈਰ ਕਰਦੀ ਆ, ਸ਼ੁੱਧ ਹਵਾ। ਸਾਰੇ ਆਂਦੇ ਕਿ ਜਿਹੜਾ ਵੀ ਆਉਂਦਾ, ਤੇਰੀ ਪੀੜ੍ਹੀ ਦਰ ਪੀੜ੍ਹੀ ਸੇਵਾ ਹੈ, ਤੇਰਾ ਪੀੜ੍ਹੀਆਂ ਤੱਕ ਨਾਂ ਰਹਿਣਾ ਤੁਹਾਨੂੰ। ਉੱਤੇ ਨਾਂ ਤੇ ਉਹਦਾ ਗੁਰੂ ਰਾਮਦਾਸ ਦਾ ਹੀ ਹੈ ਜੀ, ਉਹ ਤੋਂ ਉੱਤੇ ਨਾ ਕੋਈ ਹੋ ਸਕਦਾ। ਗੁਰੂ ਰਾਮਦਾਸ ਦੀ ਮਿਹਰ ਨਾਲ ਹੀ ਸਾਰਾ ਕੁਛ ਚੱਲਣ ਡਿਆ ਸਿਸਟਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਜਗਦੇਵ ਕਲਾਂ ਦੀਆਂ ਨੇ, ਜਿੱਥੇ ਕਿ ਇਹ ਗੁਰਦੇਵ ਸਿੰਘ ਸੋਨੂ, ਜਿਸ ਵੱਲੋਂ ਜਿਹੜੇ ਕਿ ਕੁਦਰਤ ਨਾਲ ਪਿਆਰ ਕਰਦਾ ਵਾ, ਇਸ ਵੱਲੋਂ 9000 ਜਿਹੜੇ ਕਿ ਬੂਟੇ ਲਗਾਏ ਗਏ ਨੇ ਅਤੇ 36 ਤਰ੍ਹਾਂ ਦੇ ਜਿਹੜੇ ਫਲ ਵੀ ਫਲਦਾਰ ਅਤੇ ਸ਼ਾਨਦਾਰ ਜਿਹੜੇ ਨੇ ਇਹ ਪੌਦੇ ਲਗਾਏ ਗਏ ਨੇ। ਬਹੁਤ ਵਧੀਆ ਸ਼ੁਰੂਆਤ ਕੀਤੀ ਗਈ ਸੋਨੂ ਵੱਲੋਂ। ਅਤੇ ਖਾਸ ਕਰਕੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਸੋਨੂ ਨੂੰ ਕੈਂਸਰ ਸੀ, ਕੈਂਸਰ ਨਾਂ ਤੋਂ ਭਿਆਨਕ ਬਿਮਾਰੀ ਤੋਂ ਪੀੜਤ ਸੀ। ਡਾਕਟਰਾਂ ਵੱਲੋਂ ਵੀ ਜਿਹੜਾ ਕਿ ਕਾਫੀ ਇਲਾਜ ਕਰਵਾਇਆ ਗਿਆ ਤੇ ਵੀ ਦੱਸਿਆ ਸੋਨੂ ਨੇ ਵੀ ਦਵਾਈ ਵੀ ਕਾਫੀ ਖਾਧੀ ਗਈ ਸੀ, ਬੜੀ ਤਰ੍ਹਾਂ ਦੀਆਂ ਜਿਹੜੀਆਂ ਟਰੀਟਮੈਂਟ ਵੀ ਕੀਤਾ, ਪਰ ਜਦੋਂ ਇਸ ਪਰਮਾਤਮਾ ਦੀ ਜਿਹੜੀ ਗੋਦ ਆ, ਕੁਦਰਤ ਦੀ ਗੋਦ ਵਿੱਚ ਆਇਆ ਅਤੇ ਇੱਥੇ ਆ ਕੇ ਇਹਨਾਂ ਵਾਤਾਵਰਨ ਵਿੱਚ ਇਹਨਾਂ ਦੀ ਸੇਵਾ ਕੀਤੀ, ਬੂਟਿਆਂ ਦੀ ਦੇਖਭਾਲ ਕੀਤੀ ਅਤੇ ਤੁਸੀਂ ਦੇਖ ਸਕਦੇ ਹੋ ਅੱਜ ਕੈਂਸਰ ਨਾਲ ਜਿਹੜੀ ਭਿਆਨਕ ਬਿਮਾਰੀ ਆ ਉਹ ਸੋਨੂ ਦੀ ਠੀਕ ਹੋ ਚੁੱਕੀ ਆ। ਲੋਕਾਂ ਨੂੰ ਸੁਨੇਹਾ ਵਾ, ਅਸੀਂ ਦੇਖਿਆ ਸੋਨੂ ਜੀ, ਲੋਕ ਘਰਾਂ ਵਿੱਚ ਇੱਕ ਬੂਟਾ ਲਗਾਉਂਦੇ ਨੇ, ਉਹ ਵੀ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰਦੇ, ਨਾ ਉਹਨੂੰ ਪਾਣੀ ਪਾਉਂਦੇ ਨੇ, ਲਾਹ ਦਿੰਦੇ ਨੇ, ਉਹ ਦੇਖਦੇ ਨਹੀਂ ਵੀ ਬਾਅਦ ਸੜ ਗਿਆ ਜਾਂ ਕਿਸ ਤਰ੍ਹਾਂ ਹੋ ਗਿਆ, ਉਹਨੂੰ ਪਾਲਣ ਪੋਸ਼ਣ ਕਰਨਾ ਲੋਕ ਜ਼ਿੰਮੇਵਾਰੀ ਨਹੀਂ ਸਮਝਦੇ।
ਵੀਰ ਜੀ, ਜ਼ਿੰਮੇਵਾਰੀ ਨਹੀਂ ਸਮਝਦੇ ਤੇ ਆਪਾਂ ਦੁੱਖ ਵੀ ਓਨੇ ਭੋਗ ਰਹੇ ਨਾ। ਹੁਣ ਮੇਰੇ ਤੇ ਐਗਜ਼ਾਮਪਲ ਮੈਂ ਅੱਗੇ ਵੀ ਕਿਹਾ ਕਿ ਸੈੱਟ ਕੀਤੀ ਆ ਕੁਦਰਤ ਨੇ, ਮੈਂ ਇਹਨਾਂ ਨੂੰ ਪਿਆਰ ਕਰਦਾ ਤੇ ਇਹਨਾਂ ਮੈਨੂੰ ਸਾਹ ਦਿੱਤੇ, ਨਵਾਂ ਜੀਵਨ ਇਹਨਾਂ ਦਿੱਤਾ ਮੈਨੂੰ।
ਤੇ ਜਿਹੜਾ ਵੀ ਰੁੱਖ ਲਾਉਂਦੇ ਜੇ, ਉਹਨੂੰ ਪਾਣੀ ਜ਼ਰੂਰ ਪਾਓ। ਉਹਦੀ ਫੇਰ WhatsApp 'ਤੇ ਫੋਟੋ ਪਾ ਕੇ 5 ਮਿੰਟ ਦੀ ਲਾਈਫ ਰੱਖਦੇ, ਜਿਹੜੀ ਕਿ ਉਹਦੀ ਲਾਈਫ ਘੱਟੋ ਘੱਟ ਤੁਹਾਨੂੰ ਚਾਹੀਦੀ ਰੱਖਣੀ 2 ਸਾਲ, ਤੇ ਉਹਦੀ ਕੇਅਰ ਕਰੋ, ਉਹਨੂੰ ਪਾਣੀ ਪਾਓ, ਸਾਰਾ ਕੁਝ। ਹੁਣ ਸੜਕਾਂ 'ਤੇ ਵੇਖਿਓ, ਕਈ ਸੁਸਾਇਟੀਆਂ ਨੇ ਰੁੱਖ ਲਾਉਣੇ ਆ ਤੇ ਤੁਹਾਨੂੰ ਹੁਣ 10 ਲੱਖ ਰੁੱਖ ਦਾ ਪਿੱਛੇ ਐਲਾਨ ਹੋਇਆ ਵੀ ਸਰਕਾਰ ਵੱਲੋਂ। 10 ਲੱਖ ਦੇ ਵਿੱਚੋਂ 10 ਬੂਟੇ ਮੈਨੂੰ ਵਿਖਾ ਦਿਓ ਸ਼ਹਿਰ ਦੇ ਵਿੱਚ ਜਿਹੜੇ ਪਾਲੇ ਹੋਣ।
ਠੀਕ ਹੈ ਜੀ। ਤੇ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ, ਉਹਨਾਂ ਪ੍ਰੇਮੀਆਂ ਨੂੰ, ਜਿਹੜੇ ਲੋਕ ਕੁਦਰਤ ਨਾਲ ਪਿਆਰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਦਰਖਤਾਂ ਦੀ ਮੰਨ ਲਓ ਦੇਖਭਾਲ ਵਾਸਤੇ, ਸੰਭਾਲ ਨਹੀਂ ਕਰਨ ਵਾਸਤੇ, ਸਮਝ ਨਹੀਂ ਆਉਂਦੀ ਵੀ ਕਿਸ ਤਰ੍ਹਾਂ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਸਤੇ ਕਿਸ ਤਰ੍ਹਾਂ ਦੇਖਭਾਲ ਕੀਤੀ ਜਾਵੇ, ਕੀ ਸੁਨੇਹਾ ਦੇਣਾ ਚਾਹੋਗੇ?
ਵੀਰ ਜੀ, ਸੁਨੇਹਾ ਇਹੀ ਆ ਮੇਰਾ, ਇਹ ਕੁਛ ਨਹੀਂ ਮੰਗਦੇ ਆਪਣੇ ਕੋਲੋਂ, ਨਾ ਇਹ ਖਾਦ ਮੰਗਦੇ, ਨਾ ਇਹ ਕੁਛ ਮੰਗਦੇ, ਕੋਈ ਪੈਸਾ ਵੀ ਨਹੀਂ ਮੰਗਦੇ। ਇਹਨਾਂ ਨੂੰ ਬਸ ਪਾਣੀ ਪਾਓ ਦੋ ਟਾਈਮ, ਪਾਣੀ ਨਾਲ ਹੀ ਚੱਲਦੇ ਆ ਇਹ। ਇਹ ਸਭ ਕਹਿਣ ਦੀਆਂ ਗੱਲਾਂ, ਮੈਂ ਉਹ ਪਾਇਆ ਮੈਂ। ਬਾਕੀ ਜਿਹੜਾ ਵਾਤਾਵਰਨ, ਤੁਸੀਂ ਹੁਣ ਤਾਪਮਾਨ ਵੇਖ ਲਓ, 47 ਡਿਗਰੀ ਹੋ ਗਿਆ। ਇਹ 47 ਡਿਗਰੀ ਤਾਪਮਾਨ ਆਪਣੇ ਘਰਾਂ 'ਚ ਜਿਹੜੇ ਅੰਦਰ 'ਚ ਆਪਾਂ ਰੱਖਦੇ ਨਾ, ਆਕਸੀਜਨ ਪਲਾਂਟ ਰੱਖ ਲਿਆ, ਉਹਨੂੰ ਪਾਣੀ ਪਾ ਤਾ, ਉਹਨਾਂ ਨਾਲ ਨਹੀਂ ਘਟਣਾ ਇਹ ਤਾਪਮਾਨ। ਘਟਣਾ ਇੱਦਾਂ ਰੁੱਖ ਲਾਓ, ਵੱਡੇ ਬੋਹੜ ਲਾਓ, ਟਾਹਲੀਆਂ ਲਾਓ, ਆਪਣੇ ਕੋਲ ਟਾਹਲੀਆਂ ਨੇ, ਕਦਮ ਦੇ ਬੂਟੇ ਨੇ, ਸੁਹੰਜਣਾ ਆ, ਇੱਦਾਂ ਦੇ ਵੱਡੇ ਰੁੱਖ ਲਾਓ ਜਿਹੜੇ ਆਕਸੀਜਨ ਆਪਾਂ ਨੂੰ ਦਿੰਦੇ ਨੇ, ਛਾਂ ਦਿੰਦੇ ਨੇ। ਹੁਣ ਤੁਸੀਂ ਕਿਸੇ ਦਫ਼ਤਰ ਦੇ ਬਾਹਰ ਜਾ ਕੇ ਵੇਖ ਲਓ, ਜਿੰਨੀ ਗਰਮੀ ਪੈਣ ਡਈ, ਪਹਿਲੋਂ ਰੁੱਖ ਹੀ ਵੇਂਹਦੇ ਆ ਵੀ ਛਾਂ ਕਿੱਥੇ, ਉਹਦੇ ਥੱਲੇ ਗੱਡੀ ਲਾਉਣੀ ਆ ਆਪਾਂ। ਗੱਡੀਆਂ 'ਚ ਵੜਿਆ ਨਹੀਂ ਜਾਂਦਾ ਆਪਣੇ ਕੋਲੋਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰਦੇਵ ਸਿੰਘ ਸੋਨੂ, ਜਿਹੜੇ ਕਿ ਪਿੰਡ ਜਗਦੇਵ ਕਲਾਂ ਦੇ ਨੇ। ਤੁਸੀਂ ਦੇਖਿਆ ਇਹਨਾਂ ਵੱਲੋਂ ਜਿਹੜੇ ਕਿ ਵੱਖਰੇ ਤਰ੍ਹਾਂ ਦਾ ਇੱਕ ਕਹਿ ਲਓ ਵੀ ਕੁਦਰਤ ਦਾ ਜਿਹੜਾ ਪਿਆਰ ਕਰਦੇ ਨੇ, ਇਹਨਾਂ ਵੱਲੋਂ ਇੱਕ ਬਗੀਚਾ ਕਹਿ ਲਓ ਕਿ ਇੱਕ ਜੰਗਲ ਜਿਹੜਾ ਬਾਗ ਜਿਹੜਾ ਤਿਆਰ ਕੀਤਾ ਗਿਆ ਵਾ ਤੇ ਕਾਫੀ ਖਿੱਚ ਦਾ ਕੇਂਦਰ ਵੀ ਆ, ਕਾਫੀ ਲੋਕ ਦੇਖਦੇ ਨੇ ਅਤੇ ਸੋਨੂ ਨੂੰ ਇੱਕ ਨਵਾਂ ਜੀਵਨ ਦਿੱਤਾ ਵਾ ਇਹਨਾਂ ਪੌਦਿਆਂ ਨੇ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਇੱਕ ਭਿਆਨਕ ਬਿਮਾਰੀ ਸੀ ਜਿਹੜੀ ਕੈਂਸਰ ਨਾਂ ਦੀ, ਅਤੇ ਇੱਥੇ ਆ ਕੇ ਕੁਦਰਤ ਦੀ ਗੋਦ ਵਿੱਚ ਬੈਠ ਗਿਆ ਸੋਨੂ ਅਤੇ ਇਹਨਾਂ ਦੀ ਦੇਖਭਾਲ ਕੀਤੀ, ਆਪਣੇ ਪੁੱਤਰਾਂ ਵਾਂਗੂ ਪਾਲਣ ਪੋਸ਼ਣ ਕੀਤਾ ਅਤੇ ਉਹਨਾਂ ਨੇ ਇਹਨੂੰ ਨਵਾਂ ਜੀਵਨ ਦਿੱਤਾ। ਤੁਸੀਂ ਦੇਖਿਆ ਅੱਜ ਕੈਂਸਰ ਨਾਲ ਜਿਹੜੀ ਬਿਮਾਰੀ ਹੈ ਉਹ ਠੀਕ ਹੋ ਚੁੱਕੀ ਆ। ਤੇ ਹੁਣ ਗੱਲਬਾਤ ਕਰਾਂਗੇ ਇਹਨਾਂ ਜਿਹੜੇ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਨੌਜਵਾਨ ਇੱਥੇ ਆ ਕੇ ਇੱਕ ਪੂਰੀ ਟੀਮ ਤਰ੍ਹਾਂ ਕੰਮ ਕਰਦੇ ਨੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਸਰ ਕੁਲਵੰਤ ਹੈ ਜੀ।
ਕੁਲਵੰਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਨ 'ਚ ਵਿਚਾਰ ਕਿਸ ਤਰ੍ਹਾਂ ਆਇਆ, ਭਾਈ ਸਾਹਿਬ ਨੇ ਸੇਵਾ ਸ਼ੁਰੂ ਕੀਤੀ ਆ, ਤੁਹਾਡੇ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ, ਕਿੰਨਾ ਰੋਜ਼ ਸਮਾਂ ਦਿੰਦੇ ਹੋ, ਕਿੰਨਾ ਟਾਈਮ ਦਿੰਦੇ ਹੋ ਸੇਵਾ ਵਿੱਚ?
ਸਰ, ਮੈਂ ਨਾ ਕੈਂਬਰਿਜ ਸਕੂਲ ਗੱਡੀ ਚਲਾਉਂਦਾ, ਮੈਨੂੰ ਹੁਣ ਛੁੱਟੀਆਂ ਸੀ। ਹੁਣ ਮੈਂ ਪੂਰਾ ਇੱਕ ਮਹੀਨਾ ਦੀਆਂ ਛੁੱਟੀਆਂ, 1 ਨੂੰ ਲੱਗ ਜਾਣਾ ਸਕੂਲ। ਇਹਨਾਂ ਦੇ ਕੋਲ ਹੀ ਰਿਹਾ। ਜਿੱਦਾਂ ਕਹਿਣਾ ਇਹਨਾਂ ਪਾਣੀ ਲਾ ਦਿਓ, ਨਾਲ ਲਵਾ ਦਿਓ, ਨਾਲ ਫਿਰ ਇਹਨਾਂ ਦੇ ਮੁੰਡੇ ਦੋਸਤ ਜਿੰਨੇ ਵੀ ਆ ਸਾਰੇ ਆਉਂਦੇ, ਇੱਥੇ ਕੰਮ ਕਰਦੇ ਆ, ਆਪਾਂ ਪਾਣੀ ਲਾਉਂਦੇ ਆ, ਨਹਾਉਂਦੇ ਵੀ ਆ, ਇੰਜੋਇਮੈਂਟ ਵੀ ਕਰਦੇ ਆ, ਬਹਿੰਦੇ ਖਲੋਂਦੇ ਵੀ ਆ। ਤੇ ਬਾਕੀ ਇੱਦਾਂ ਵਾ ਕਿ ਬੂਟਿਆਂ ਦੇ ਤੇ ਪਹਿਲਾਂ ਸਾਨੂੰ ਪਤਾ ਹੀ ਨਹੀਂ, ਸਾਨੂੰ ਜਾਮਣ ਦਾ ਪਤਾ, ਅਮਰੂਦ ਦਾ ਪਤਾ ਸੀ। ਹੁਣ ਆਪਣਾ ਤੁਸੀਂ ਬੂਟੇ ਲਾ ਲਓ ਵੀ ਆਹ ਫਾਲਸਾ ਆ, ਸਾਨੂੰ ਫਾਲਸੇ ਦਾ ਪਤਾ ਹੀ ਨਹੀਂ। ਸ਼ਹਿਰਾਂ 'ਚ ਰੇਹੜੀਆਂ 'ਤੇ ਵੇਖੀਦਾ ਸੀ ਤੇ ਸਾਨੂੰ ਪਤਾ ਨਹੀਂ ਵੀ ਸਾਡੇ ਫਾਲਸਾ ਵੀ ਹੋ ਜਾਊਗਾ। ਫਾਲਸਾ ਲਾਇਆ ਵਾ, ਫਿਰ ਇਹਨਾਂ ਨੇ ਬੇਰੀ ਲਾਈ ਵਧੀਆ ਟੌਪ ਦੀ, ਅਮਲਤਾਸ ਆ, ਫਿਰ ਕਾਫੀ ਤਰ੍ਹਾਂ ਦੇ ਬੂਟੇ। ਸਾਨੂੰ ਤਾਂ ਪਹਿਲਾਂ ਨਾਵਾਂ ਦਾ ਨਹੀਂ ਪਤਾ, ਹੁਣ ਸਾਨੂੰ ਪਤਾ ਲੱਗਣ ਡਿਆ ਪਿਆ ਜਿਵੇਂ ਜਿਵੇਂ ਅਸੀਂ ਬੂਟੇ।
ਮੈਨੂੰ ਦੱਸੋ, ਕਿੰਨਾ ਕੁ ਮਨ 'ਚ ਚੰਗਾ ਲੱਗਦਾ ਜਦੋਂ ਤੁਹਾਡੇ ਪਿੰਡ ਦਾ ਨਾਂ ਜਗਦੇਵ ਕਲਾਂ ਦਾ ਪੂਰੇ ਲੋਕ ਵਰਲਡ 'ਚ ਲੈਂਦੇ ਨੇ ਵੀ ਆਹ ਗੁਰਦੇਵ ਸਿੰਘ ਸੋਨੂ ਜਿਹੜਾ ਉਹਨੇ ਇੱਕ ਪਿੰਡ 'ਚ ਜੰਗਲ ਤਰ੍ਹਾਂ ਜਿਹੜਾ ਲਾਇਆ ਗਿਆ। ਮੈਨੂੰ ਲੱਗਦਾ ਸ਼ਾਇਦ ਮਾਝੇ ਦਾ ਪਹਿਲਾ ਪਿੰਡ ਹੋਊਗਾ ਜਿੱਥੇ ਇੰਨੇ ਬੂਟੇ ਲਗਾਏ, 9000 ਵੱਧ ਬੂਟੇ ਲਗਾਏ ਗਏ ਨੇ।
ਮੈਂ ਸਰ ਅੱਜ ਤੋਂ 2-4 ਪਹਿਲਾਂ ਨਾ ਸ਼ਿਮਲੇ ਗਿਆ ਸੀ ਗੱਡੀ ਲੈ ਕੇ ਕਿਸੇ ਦੇ ਨਾਲ। ਉਸ ਵੀਰ ਦੇ ਡਰਾਈਵਰ ਦੇ ਫੋਨ ਦੇ ਵਿੱਚ ਵੀਡੀਓ ਚੱਲ ਰਹੀ ਵੀਰ ਦੀ, ਆਪਣੇ ਬ੍ਰਦਰ ਦੀ। ਫਿਰ ਮੈਂ ਉਹਨੂੰ ਦੱਸਿਆ, ਉਹ ਬੜਾ ਖੁਸ਼ ਹੋਇਆ, ਕਹਿੰਦਾ ਸੱਚੀ ਗੱਲ ਹੈ। ਮੈਂ ਉਹਨੂੰ ਬਾਅਦ ਚ ਫੋਟੋਆਂ ਵੀ ਵਿਖਾਈਆਂ ਆਪਣੇ ਫੋਨ ਤੋਂ ਵੀ ਆਹ ਵੇਖ ਯਾਰ, ਇੱਦਾਂ ਮੇਰੇ ਬ੍ਰਦਰ ਨੇ ਕੀਤਾ, 2002 ਤੋਂ ਕੰਮ ਕਰਦਾ ਰਿਹਾ ਹੁਣ ਤੱਕ। ਪਹਿਲਾਂ ਤੇ ਲੋਕ ਮਖੌਲ ਕਰਦੇ ਸੀ ਇਹਨੂੰ, ਇਹ ਕੀ ਕਰਦਾ ਵਾ, ਬੂਟੇ ਲਾ ਲਏ ਚਾਰ, ਜਾਂ ਇਹਨੇ ਕੀ ਵਿਖਾਉਣਾ ਚਾਹੁੰਦਾ ਵਾ। ਪਰ ਹੁਣ ਪਤਾ ਲੱਗਦਾ ਵਾ ਲੋਕਾਂ ਨੂੰ ਵੀ ਵਾਕਿਆ ਹੀ ਕੁਛ ਕੀਤਾ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ। ਗਾਂਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਪਤਾ ਲੱਗੂ ਵਾਕਿਆ ਸੋਨੂੰ ਕੋਈ ਹੈਗਾ ਸੀ ਬੰਦਾ ਜਿਹਨੇ ਰੁੱਖ ਲਾਏ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨਾਂ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ, ਜਿੱਥੇ ਪਿੰਡ ਦਾ ਪੂਰਾ ਸਹਿਯੋਗ ਆ, ਉੱਥੇ ਇਲਾਕੇ ਦੇ ਵਿੱਚ ਗੱਲ ਕਰੀਏ ਪੂਰੇ ਪੰਜਾਬ ਵਿੱਚ ਜਿਹੜਾ ਸੋਨੂ ਨੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜਿੱਥੇ ਪਿੰਡ ਦਾ ਨਾਂ ਜਿੱਥੇ ਕਿ ਜਗਦੇਵ ਕਲਾਂ ਦਾ ਨਾਂ ਰੋਸ਼ਨ ਕੀਤਾ, ਉੱਥੇ ਸੋਨੂ ਦਾ ਨਾਂ ਵੀ ਰੋਸ਼ਨ ਕੀਤਾ ਗਿਆ। ਜਿਵੇਂ ਦੱਸਿਆ ਵੀਰ ਨੇ ਵੀ ਸੋਨੂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹੂਗਾ, ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਗਿਆ ਵਾ। ਸਾਨੂੰ ਚਾਹੀਦਾ ਪਿੰਡ ਪਿੰਡ ਇਸ ਤਰ੍ਹਾਂ ਦੇ ਜਿਹੜੇ ਸੋਨੂ ਨੌਜਵਾਨ ਵਰਗੀ ਇੱਕ ਟੀਮ ਬਣਾਉਣੀ ਚਾਹੀਦੀ ਆ, ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਅਤੇ ਹਰ ਇੱਕ ਪਿੰਡ ਵਿੱਚ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਜਿਹੜੇ ਕਿ ਸਾਡੇ ਵਾਤਾਵਰਨ ਨੂੰ ਬਚਾ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।